ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਵਾਰਡ ਨੰਬਰ ਇਕਹੱਤਰ ਦੇ ਲੋਕ ਗੰਦੇ ਪਾਣੀ ਦੇ ਨਾਲੇ ਤੋਂ ਪਰੇਸ਼ਾਨ, ਨਗਰ ਨਿਗਮ ਨਹੀਂ ਦੇ ਰਿਹਾ ਧਿਆਨ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਕਰਵਾਇਆ ਗਿਆ ਹਫ਼ਤਾਵਾਰੀ ਗੁਰਮਤਿ ਸਮਾਗਮ। ਗੋਪਾਲ ਮੰਦਿਰ ਵਿਖੇ ਲਗਾਇਆ ਗਿਆ ਮੁਫਤ ਮੈਡੀਕਲ ਕੈਂਪ, ਲੋਕਾਂ ਨੇ ਲਿਆ ਭਰਪੂਰ ਫਾਇਦਾ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਪਟਵਾਰ ਸਰਕਲ ਅੰਮ੍ਰਿਤਸਰ ਅਰਬਨ ਇੱਕ ਸੌ ਅੱਠ ਵਿੱਚ ਆਂਦੇ ਇਲਾਕਾ ਅਨਗੜ੍ਹ ਦੇ ਵਿਅਕਤੀ ਅਸ਼ੋਕ ਸਿੰਘ ਲੱਦੜ ਨੇ ਦੱਸਿਆ ਕਿ ਇਲਾਕੇ ਵਿੱਚ ਪੈਂਦੇ ਬਰਸਾਤੀ ਨਾਲੇ ਦੀ ਨਿਕਾਸੀ ਨਹੀਂ ਹੋ ਰਹੀ ਹੈ। ਉਹਨਾਂ ਵੱਲੋਂ ਮੌਕੇ ਤੇ ਪੁੱਜ ਕੇ ਵੇਖਿਆ ਗਿਆ ਤਾਂ ਉੱਥੇ ਲੋਕਾਂ ਵੱਲੋਂ ਕੂੜਾ ਸੁੱਟਾ ਗਿਆ ਸੀ ਅਤੇ ਜੜੀ ਬੂਟੀਆਂ ਵੀ ਉੱਗੀਆਂ ਹੋਈਆਂ ਸਨ, ਜਿਸ ਕਾਰਨ ਜੇ ਪਾਣੀ ਪਿੱਛੋਂ ਆਂਦਾ ਹੈ ਤਾਂ ਹਾਲਾਤ ਖਰਾਬ ਹੋ ਸਕਦੇ ਹਨ।
ਤੇ ਮੈਂ ਇਹੋ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਇਹ ਨਾਲਾ ਨਾ, ਇਹ ਸਾਡਾ ਬਹੁਤ ਚਿਰ ਤੋਂ ਹੀ ਇਹਦੀ ਮੰਗ ਚੱਲ ਰਹੀ ਆ, ਕਿਉਂਕਿ ਇਹ ਹੁਣ ਆਪ ਸਾਰਾ ਦੇਖ ਰਹੇ ਜੋ ਪਿੱਛੇ ਕਿ ਸਾਰਾ ਹੀ ਨਾਲਾ ਵੇਖੋ ਪਿੱਛੇ ਭਰਿਆ ਪਿਆ ਵਾ। ਇਹਦੇ ਵਿੱਚ ਕੋਈ ਵੀ ਪਿੱਛੋਂ ਡੇਅਰੀਆਂ ਵਾ, ਡੇਅਰੀਆਂ ਵਾਲੇ ਗੋਹਾ ਰੋੜੀ ਜਾਂਦੇ ਨੇ ਅਤੇ ਰੋੜਾ ਰੋੜ ਕੇ ਗੋਹਾ ਸਾਰਾ ਹੀ ਇਹ ਸੀਵਰ ਜਿਹੜਾ ਬੰਦ ਹੋਇਆ ਨਾਲਾ। ਅੱਜ ਜੇ ਬਾਰਿਸ਼ ਪੈਂਦੀ ਆ ਅਤੇ ਬਾਰਿਸ਼ ਪੈ ਕੇ ਇਹ ਸਾਰਾ ਹੀ ਜਿਹੜਾ ਪਾਣੀ ਇਹਦਾ ਵਾ, ਇਹ ਸਾਡੇ ਘਰਾਂ ਦੇ ਵਿੱਚ ਵੜ ਜਾਣਾ ਆ। ਕਿ ਇਸ ਕਰਕੇ ਕਿਉਂਕਿ ਸਾਡੀ ਪ੍ਰਸ਼ਾਸਨ ਤਦ ਨਹੀਂ ਸੁਣ ਰਿਹਾ ਕਿ ਇਹ ਸਾਡਾ ਪਛੜਿਆ ਇਲਾਕਾ ਆ, ਗਰੀਬ ਲੋਕ ਆ ਇੱਧਰ ਰਹਿੰਦੇ, ਗਰੀਬਾਂ ਦਾ ਕਰਕੇ ਨਹੀਂ ਸੁਣਦਾ। ਅਮੀਰਾਂ ਦਾ ਤਾਂ ਭੱਜ ਕੇ ਜਾ ਕੇ ਗੱਡੀਆਂ ਲੈ ਕੇ ਉਸੇ ਵੇਲੇ ਜਾ ਕੇ ਇਹ ਠੀਕ ਕਰ ਦਿੰਦੇ ਆ, ਸੀਵਰ ਬੰਦ ਆ ਉਹ ਵੀ ਖੋਲ੍ਹ ਦਿੰਦੇ ਨੇ। ਸਾਡੇ ਆ ਵੇਖੋ ਕਈਆਂ ਦਾ ਇਹੋ ਜਿਹਾ ਹਾਲ ਬਣਿਆ ਵਾ ਕਿ ਜਿਹੜੀ ਫਲੱਸ਼ਾਂ ਦਾ ਪਾਣੀ ਆਉਂਦਾ ਨਾ, ਉਹ ਵੀ ਨਹੀਂ ਸੀਵਰ ਦੇ ਵਿੱਚ ਆ ਰਿਹਾ, ਉਹਨਾਂ ਦੇ ਘਰਾਂ ਦੇ ਅੱਗੇ ਜਮ੍ਹਾਂ ਹੋਇਆ ਵਾ। ਇਸ ਕਰਕੇ ਮੈਂ ਇਹੋ ਹੀ ਪ੍ਰਸ਼ਾਸਨ ਨੂੰ ਮੰਗ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਇਹ ਗੰਦੇ ਨਾਲੇ ਦੀ ਸਫਾਈ ਕਰਾਈ ਜਾਵੇ ਅਤੇ ਜਿਹੜੀ ਆ ਇਹ ਸਾਡੀ ਮਰ ਇਹੋ ਹੀ ਇਹਨਾਂ ਕੋਲ ਫਰਿਆਦ ਆ।
ਆਹ ਇੱਕ ਮੇਨ ਨਾਲੀ ਆਉਂਦੀ ਸਾਡੀ ਇੱਧਰੋਂ, ਇਹ ਆਹ ਬਰਸਾਤੀ ਨਾਲੇ ਦੇ ਵਿੱਚ ਪੈਂਦੀ ਹੈ।
ਤੇ ਇਹਦੀ ਅ, ਸਮੱਸਿਆ ਮਹੀਨਾ ਹੋ ਗਿਆ ਵਾ ਇਹਨੂੰ ਨਾਲੇ ਨੂੰ ਬੰਦ ਹੋਏ ਨੂੰ, ਠੀਕ ਹੈ ਜੀ। ਤੇ ਇਹ ਉਹ ਜੇ ਉਹ ਕਾਰਪੋਰੇਸ਼ਨ ਵਾਲੇ ਨੂੰ ਕਹੀਦਾ ਵਾ, ਅ, ਅ, ਸੈਂਟਰੀ ਨੂੰ ਕਹੀਦਾ, ਉਹ ਕਹਿੰਦਾ ਸੀਵਰ ਵਾਲਿਆਂ ਨੂੰ ਕਹੋ। ਉਹ ਸ਼ੋਕ ਜੀ ਹੈਗੇ ਨੇ ਸਾਡੇ ਇਹ ਜੇ ਉਹ ਸੀਵਰ ਵਾਲੇ, ਉਹ ਕਹਿੰਦੇ ਜੀ ਉਹਨਾਂ ਨੂੰ ਕਹੋ। ਉਹ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਭਾਰਤ ਦੇ ਆ ਕਿ ਪਾ- ਪਾਕਿਸਤਾਨ ਦੇ ਆ। ਸਾਨੂੰ ਇਹ ਤਾਂ ਦੱਸ ਦਿਓ। ਸਾਡਾ ਉਹ ਮਸਲਾ, ਸਾਡੀ ਜਿਹੜੀ ਇਹ ਅੰਦਰੋਂ ਸਮਾਨ ਜਿਹੜਾ ਉਹ ਲੈਟਰਿੰਗ ਵਗੈਰਾ ਦੂਰਾ ਤੀਰਾ ਉਹ ਬੂਹੇ ਅਗਾੜੀ ਖਲੋਤਾ ਵਾ ਸਾਰੇ ਘਰਾਂ ਦੇ। ਤੇ ਅਸੀਂ ਕਿੱਧਰ ਨੂੰ ਜਾਈਏ ਤੇ ਕੀ ਕਰੀਏ? ਸਾਡਾ ਕੋਈ ਹੱਲ ਹੀ ਨਹੀਂ। ਕਾਰਪੋਰੇਸ਼ਨ ਵਾਲਿਆਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ ਤੇ ਕੋਈ ਮਸਲਾ ਹੀ ਨਹੀਂ ਹੱਲ ਹੁੰਦਾ।
ਹਲਕਾ ਕੇਂਦਰੀ ਦੀ ਵਾਰਡ ਇਕਹੱਤਰ ਦੇ ਅਧੀਨ ਗੰਦੇ ਨਾਲੇ ਦੇ ਹਾਲਾਤ ਬਦ ਤੋਂ ਬਦਤਰ ਹੋਏ ਨੇ, ਜਿਸ ਨਾਲ ਲੋਕ ਪਰੇਸ਼ਾਨ ਨੇ। ਲੋਕਾਂ ਨੇ ਮੰਗ ਕੀਤੀ ਹੈ ਕਿ ਨਾਲੇ ਦੀ ਸਫਾਈ ਕਰਵਾਈ ਜਾਵੇ ਤਾਂ ਕਿ ਜਦੋਂ ਬਰਸਾਤਾਂ ਸ਼ੁਰੂ ਹੋਣੀਆਂ ਨੇ ਤਾਂ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਨਾਲਾ ਪੂਰੀ ਤਰ੍ਹਾਂ ਰੁਕਿਆ ਹੋਇਆ ਹੈ ਤੇ ਜਦੋਂ ਬਾਰਿਸ਼ਾਂ ਹੋਣਗੀਆਂ ਤਾਂ ਨਾਲੇ ਦਾ ਗੰਦਾ ਪਾਣੀ ਇਲਾਕਾ ਵਾਸੀਆਂ ਦੇ ਘਰਾਂ ਵਿੱਚ ਵੜੇਗਾ। ਇਲਾਕਾ ਵਾਸੀਆਂ ਨੇ ਆਖਿਆ ਕਿ ਉਹ ਕਈ ਵਾਰ ਨਗਰ ਨਿਗਮ ਨੂੰ ਗੁਹਾਰ ਲਗਾ ਚੁੱਕੇ ਨੇ, ਪਰ ਨਗਰ ਨਿਗਮ ਵੱਲੋਂ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ, ਜਿਸ ਤੋਂ ਪਰੇਸ਼ਾਨ ਹੋ ਕੇ ਉਹਨਾਂ ਵੱਲੋਂ ਇੱਕ ਵਾਰ ਫਿਰ ਨਗਰ ਨਿਗਮ ਨੂੰ ਆਖਿਆ ਹੈ ਕਿ ਜੇਕਰ ਜਲਦ ਇਸ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਸੰਘਰਸ਼ ਦਾ ਰਾਹ ਅਖਤਿਆਰ ਕਰਨਾ ਪਵੇਗਾ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।
ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਹਫ਼ਤਾਵਾਰੀ ਸਮਾਗਮ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਦਿਨ ਐਤਵਾਰ ਸਵੇਰੇ ਅੱਠ ਵਜੇ ਕਮਲੇਸ਼ ਨਾਗੀ ਜੀ ਵੱਲੋਂ ਬਿਰਧ ਘਰ ਇਬਨ ਕਲਾ ਝਬਾਲ ਰੋਡ ਵਿਖੇ ਕਰਵਾਇਆ ਗਿਆ। ਇਸ ਮੌਕੇ ਮੈਡਮ ਡਾਲੀ ਸਰਬਜੀਤ ਸਿੰਘ, ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਅਤੇ ਅਮਰਜੀਤ ਸਿੰਘ ਪਸਰੀਚਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਪਲੋ ਪਲੋ ਰੇ ਕੀਰਤਨੀਆ, ਪਲੋ ਪਲੋ ਰੇ ਕੀਰਤਨੀਆ, ਪਲੋ ਪਲੋ ਰੇ ਕੀਰਤਨੀਆ, ਪਲੋ ਪਲੋ ਰੇ ਕੀਰਤਨੀਆ, ਰਾਮ ਰਮਾ ਰਾਮ ਰਮਾ ਰਾਮ ਗੁਣ ਗਾਓ।
ਰਾਮ ਰਮਾ, ਰਾਮ ਰਮਾ, ਰਮਾ ਗੁਣ ਗਾਓ। ਛੋੜ ਮਾਇਆ ਕੀ ਤੰਦ ਸੁਆਓ।
ਗੋਪਾਲ ਮੰਦਿਰ ਕਮੇਟੀ ਵੱਲੋਂ ਗੋਪਾਲ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਕੈਲਾਸ਼ ਕੰਨਨ ਨੇ ਦੱਸਿਆ ਕਿ ਗੋਪਾਲ ਮੰਦਿਰ ਸੁਸਾਇਟੀ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਅਤੇ ਫ੍ਰੀ ਦਵਾਈਆਂ ਵੀ ਦਿੱਤੀਆਂ।
ਜਿਹੜਾ ਕੈਂਪ ਹੈ ਜਿਹੜਾ ਮਜੀਠਾ ਰੋਡ ਤੇ ਜਿਹੜਾ ਗੋਪਾਲ ਮੰਦਰ, ਬੜਾ ਮਸ਼ਹੂਰ ਗੋਪਾਲ ਮੰਦਰ ਆ, ਉਹਦੇ ਵਿੱਚ ਜਿਹੜੀ ਹੈ ਜਿਹੜੀ ਹੈ ਸੰਸਥਾ ਵੱਲੋਂ ਲਗਾਇਆ ਗਿਆ ਹੈ, ਜੋ ਗਾਇਬ ਗਏ ਅਕਸਰ ਲਗਾਉਂਦੇ ਰਹਿੰਦੇ ਆ। ਜਿਹੜਾ ਗੋਪਾਲ ਮੰਦਰ ਦੀ ਜਿਹੜੀ ਹੈ ਮੈਨੇਜਮੈਂਟ ਬਾਡੀ ਹੈ, ਪ੍ਰਧਾਨ ਤੇ ਸੈਕਟਰੀ ਤੇ ਸਾਰੇ ਮੈਂਬਰਾਂ ਬਹੁਤ ਵਧੀਆ ਢੰਗ ਦੇ ਨਾਲ ਤੇ ਜਿਹੜਾ ਇਹ ਆਪਣੇ ਅ, ਲੋਕਾਂ ਦੇ ਵਾਸਤੇ, ਜਿਵੇਂ ਪਹਿਲਾਂ ਲੈਬੋਰਟਰੀ ਬੜੀ ਚੀਪ ਐਂਡ ਬੈਸਟ ਰੇਟ ਤੇ ਚਲਾ ਰਹੇ ਹੈ, ਇਸ ਤਰ੍ਹਾਂ ਹੀ ਗਾਇਬ ਗਾਏ ਜਿਹੜੇ ਇੱਕ ਉਹਨਾਂ ਕੋਈ ਉਹਨਾਂ ਦੇ ਕੈਂਪ ਦਾ, ਜਿਵੇਂ ਅੱਜ ਜਿਵੇਂ ਸਕਿਨ ਦਾ, ਅੱਖਾਂ ਦਾ ਜਿਹੜਾ ਅ, ਜਿਹੜਾ ਕੈਂਪ ਲਗਾਇਆ ਗਿਆ ਹੈ, ਤੇ ਜਿਹੜੇ ਅਸੀਂ ਵੀ ਕਹਿੰਦੇ ਹਾਂ ਵੀ ਇਹ ਵੱਧ ਤੋਂ ਵੱਧ ਜਿਹੜੇ ਲੋਕ ਹੈ ਇਸ ਜਿਹੜੀ ਆ ਅਪਰਚੂਨਿਟੀ ਦਾ ਜਿਹੜਾ ਫਾਇਦਾ ਉਠਾਉਣ। ਬਿਲਕੁਲ ਬਿਲਕੁਲ, ਇਹ ਪੰਦਰਾਂ ਵੀਹ ਮਹੀਨੇ ਚ ਆਲਮੋਸਟ ਸਾਡੀ ਇਹ ਪ- ਪ- ਕੋਸ਼ਿਸ਼ ਹੁੰਦੀ ਹੈ ਕਿ ਮਹੀਨੇ 'ਚ ਇੱਕ ਅੱਧਾ ਕੈਂਪ ਜ਼ਰੂਰ ਲਗਾਇਆ ਜਾਵੇ ਔਰ ਲੋਕੀ ਇਹਦਾ ਬੈਨੀਫਿਟ ਵੀ ਉਠਾ ਰਹੇ ਆ।
ਮੇਰਾ ਨਾਮ ਡਾਕਟਰ ਸੁਖਪ੍ਰੀਤ ਹੈ। ਸ਼੍ਰੀ ਐਵਨਿਊ ਗੋਪਾਲ ਮੰਦਿਰ ਵਿੱਚ ਕੈਂਪ ਲੱਗਦਾ ਪਿਆ ਹੈ। ਇੱਥੇ ਸਕਿਨ ਦਾ ਫ੍ਰੀ ਚੈੱਕਅਪ ਹੋਇਆ। ਸਾਰੇ ਟੈਸਟ ਵੀ ਬਾਜ਼ਾਰ ਨਾਲੋਂ ਘੱਟ ਰੇਟਾਂ 'ਤੇ ਹੁੰਦੇ ਪਏ ਹੈ। ਕਿਸੇ ਨੇ ਵੀ ਚੈੱਕਅਪ ਕਰਾਉਣਾ ਹੋਏ ਤਾਂ ਦਸ ਤੋਂ ਇੱਕ ਵਜੇ ਤੱਕ ਇਹ ਕੈਂਪ ਲੱਗਾ ਹੈ। ਸਕਿਨ ਦੇ ਵਿੱਚ ਸਾਰੀ ਬਿਮਾਰੀਆਂ ਦਾ, ਕੁਛ ਵੀ ਪ੍ਰੋਬਲਮ ਹੋਏ ਸਕਿਨ ਦੀ, ਉਹਦਾ ਚੈੱਕਅਪ ਹੋਇਆ ਹੈਗਾ। ਨਾਲ ਅੱਖਾਂ ਦਾ ਇਲਾਜ ਵੀ ਕੀਤਾ ਗਿਆ ਹੈ। ਕੋਈ ਅੱਖਾਂ ਦੀ ਪ੍ਰੋਬਲਮ ਹੋਏ, ਉਹ ਵੀ ਦੇਖੀ ਗਈ ਹੈ। ਸਾਰੇ ਟੈਸਟ ਕੋਈ ਵੀ ਕਰਵਾਉਣਾ ਹੋਏ, ਉਹ ਇੱਥੇ ਬਾਜ਼ਾਰ ਤੋਂ ਘੱਟ ਰੇਟ ਰੇਟ ਦੇ ਵਿੱਚ।
ਸ਼੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ। ਇਹਦੇ ਵਿੱਚ ਸਕਿਨ ਦੇ ਸਪੈਸ਼ਲਿਸਟ ਡਾਕਟਰ ਸੁਖਪ੍ਰੀਤ ਕੌਰ ਐਮ ਡੀ ਔਰ doctor eye surgeon doctor J S Gumbar ਵੱਲੋਂ ਇਹ ਫ੍ਰੀ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਔਰ ਸਕਿਨ ਦੇ ਰੋਗਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ। ਇਹ ਮੰਦਰ ਕਮੇਟੀ ਵੱਲੋਂ ਸੱਤਵਾਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਔਰ ਇਹ ਬਹੁਤ ਵੱਡੀ ਮਾਨਵਤਾ ਦੀ ਸੇਵਾ ਹੈ। ਇਹਦੇ ਵਿੱਚ ਲੈਬੋਰਟਰੀ ਦੇ ਚਾਰ ਟੈਸਟ ਜਿਹੜੇ ਫ੍ਰੀ ਕੀਤੇ ਜਾ ਰਹੇ ਨੇ, uric acid, lipid profile, uric acid, creatinine ਤੇ ਸ਼ੂਗਰ ਤੇ ਔਰ ਕੋਲੈਸਟਰੋਲ, ਇਹ ਸਾਰੇ ਬਿਲਕੁਲ ਫ੍ਰੀ ਕੀਤੇ ਜਾਣੇ। ਔਰ ਸਾਰੇ ਹੀ ਇਲਾਕਾ ਨਿਵਾਸੀਆਂ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ, ਇਸ ਮੌਕੇ ਦਾ ਭਰਪੂਰ ਫਾਇਦਾ ਉਠਾਓ।
ਗੋਪਾਲ ਮੰਦਰ ਸੁਸਾਇਟੀ ਵੱਲੋਂ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਇਲਾਜ ਕੀਤਾ ਅਤੇ ਫ੍ਰੀ ਦਵਾਈਆਂ ਵੰਡੀਆਂ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਮੰਦਰ ਸੁਸਾਇਟੀ ਦੇ ਮੈਂਬਰਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਇਹੋ ਜਿਹੇ ਕੈਂਪ ਹੋਰ ਲਗਾਏ ਜਾਣਗੇ। Amritsar fastway khabarnama ਲਈ ਰਕੇਸ਼ ਕੁਮਾਰ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼੍ਰੀ ਦੁਰਗਿਆਨਾ ਤੀਰਥ ਕਮੇਟੀ ਦੇ ਪ੍ਰਧਾਨ ਲక్ష్ਮੀਕਾਂਤਾ ਚਾਵਲਾ ਨੇ ਮਹਿੰਗੇ ਵਿਆਹ ਕਰਨ ਵਾਲਿਆਂ ਤੇ ਸਵਾਲ ਚੁੱਕੇ ਅਤੇ ਇਤਰਾਜ਼ ਜਤਾਇਆ।
आज से पचास वर्ष पहले तक शाहजहां के कथित प्रेम के प्रतीक ताजमहल की बड़ी चर्चा होती थी और मेरे जैसे आम आदमी, विचारक, चिंतक ये कहते थे कि ताजमहल गरीबों के प्रेम का उपहास है और श्री सुमित्रा नंदन पंत ने तो इसे मृत्यु का श्रृंगार भी कह दिया। पर अब मेरा ये प्रश्न है देशवासियों से कि अब जो एक बहुत बड़ी महंगी शादी देश में हुई है, अरबों रुपए खर्च हो गए, सत्तर करोड़ तो सुना है एक रात नृत्य प्रस्तुत करने वाली ली गई, एक करोड़ हिंदुस्तान के एक सौ करोड़ लोगों ने देखा भी नहीं होगा। खैर, जिसने कमाया है वो खर्च करे, पर इतनी महंगी शादी का इतना अधिक प्रदर्शन आखिर किसको दिखाने के लिए?
ਅੰਮ੍ਰਿਤਸਰ ਪੀਓ ਸਾਹਿਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤੇ ਗਏ ਬਗਜੀਤ ਸਿੰਘ ਬੱਗਾ ਪੁੱਤਰ ਤਰਸੇਮ ਸਿੰਘ ਰਾਮ ਤੀਰਥ ਰੋਡ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦਿਆਂ ਹੋਇਆਂ ਪੀਓ ਸਾਹਿਬ ਦੇ ਇੰਚਾਰਜ ਹਰੀਸ਼ ਸ਼ਰਮਾ ਨੇ ਦੱਸਿਆ ਕਿ ਅਦਾਲਤ ਵੱਲੋਂ ਭਗੌੜੇ ਕਰਾਰ ਦਿੱਤੇ ਗਏ ਲੋਕਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਜਿਹਦੇ ਵਿੱਚ ਆਪਾਂ ਨੂੰ ਇੱਕ ਪੀਓ, ਅੱਜ ਇਨਫੋਰਮੇਸ਼ਨ ਆਈ ਸੀ ਕਿ ਇੱਕ ਪੀਓ ਅਰੈਸਟ ਕੀਤਾ, ਜਿਹਦਾ ਨਾਮ ਹੈਗਾ ਬਗਜੀਤ ਸਿੰਘ ਇਲੀਸ ਬੱਗਾ, son of Tarsem Singh, R O Ramtirath road, Amritsar ਦਾ ਰਹਿਣ ਵਾਲਾ। ਇਹ ਬਾਅਦ ਅਦਾਲਤ ਸ਼੍ਰੀ ਮੈਡਮ ਵਿਭਾ ਰਾਣਾ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਗਿਆਰਾਂ ਡੇਟਡ ਬਾਰਾਂ ਇੱਕ ਦੋ ਹਜ਼ਾਰ ਪੰਦਰਾਂ ਦਾ ਬੜਾ ਪੁਰਾਣਾ ਮੁਕੱਦਮਾ, ਉਹਦੇ ਵਿੱਚ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਇਹ ਚੋਰੀ ਦਾ ਮੁਕੱਦਮਾ ਜੀ। ਇਹ ਥਾਣਾ ਛੇਹਰਟਾ ਦਾ ਮੁਕੱਦਮਾ। ਇਹਦੇ ਵਿੱਚ ਪੀਓ ਹੈ ਮਿਤੀ ਸਤਾਰਾਂ ਪੰਜ ਦੋ ਹਜ਼ਾਰ ਬਾਈ ਨੂੰ, ਜਿਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਕਿ ਮੇਰੇ ਤੇ ਇੱਕ ਇਹੋ ਪਰਚਾ, ਜਿਹਦੀ ਅਰੈਸਟ ਜਿਹੜੀ ਥਾਣਾ ਛੇਹਰਟਾ ਵਿੱਚ ਪਾਈ ਹੈ।
ਅੰਮ੍ਰਿਤਸਰ ਵਿੱਚ ਦਿਨ ਬ ਦਿਨ ਵੱਧ ਰਹੀ ਆਟੋਆਂ ਦੀ ਤਾਦਾਦ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਸ਼ਹਿਰ ਦੇ ਬਾਹਰੋਂ ਆ ਕੇ ਵੀ ਕਈ ਆਟੋ ਚਾਲਕ ਸ਼ਹਿਰ ਵਿੱਚ ਆਟੋ ਚਲਾ ਰਹੇ ਹਨ, ਜਿਸ ਨਾਲ ਟ੍ਰੈਫਿਕ ਪ੍ਰਭਾਵਿਤ ਹੋ ਰਹੀ ਹੈ। ਆਟੋ ਚਾਲਕ ਜਿੱਥੇ ਦਿਲ ਕਰਦਾ ਹੈ ਬ੍ਰੇਕ ਲਗਾ ਦਿੰਦੇ ਨੇ, ਜਿਸ ਨਾਲ ਹਾਦਸੇ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਬਾਰ-ਬਾਰ ਇਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ, ਪਰ ਇਹ ਸਮਝਣ ਨੂੰ ਤਿਆਰ ਨਹੀਂ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਸਭ ਦੀ ਜ਼ਿੰਮੇਵਾਰੀ ਹੈ, ਜਿਸ ਨਾਲ ਕਿਸੇ ਰਾਹਗੀਰ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਟ੍ਰੈਫਿਕ ਪੁਲਿਸ ਕਰਮਚਾਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਟ੍ਰੈਫਿਕ ਜਾਮ ਦਾ ਜ਼ਿੰਮੇਵਾਰ ਆਟੋ ਚਾਲਕਾਂ ਨੂੰ ਦੱਸਿਆ। ਉਹਨਾਂ ਕੁਝ ਦਿਨ ਪਹਿਲੇ ਏਡੀਸੀਪੀ ਟ੍ਰੈਫਿਕ ਵੱਲੋਂ ਬੱਸ ਸਟੈਂਡ ਵਿਖੇ ਬੀਆਰਟੀਐਸ ਲੇਨ ਨੂੰ ਆਟੋਆਂ ਵਾਸਤੇ ਖੋਲ੍ਹ ਦਿੱਤਾ ਗਿਆ ਸੀ, ਜਿਸ ਨਾਲ ਬੱਸ ਸਟੈਂਡ ਦੇ ਸਾਹਮਣੇ ਵਾਲੀ ਮੇਨ ਸੜਕ ਤੇ ਟ੍ਰੈਫਿਕ ਘੱਟ ਵਿਖਿਆ ਅਤੇ ਬਾਕੀ ਰਾਹਗੀਰ ਵੀ ਪੁਲਿਸ ਦੀ ਕਾਰਜਸ਼ੈਲੀ ਤੋਂ ਸੰਤੁਸ਼ਟ ਨਜ਼ਰ ਆਏ। ਸੋ ਜੇਕਰ ਟ੍ਰੈਫਿਕ ਨੂੰ ਸਹੀ ਢੰਗ ਨਾਲ ਚਲਾਉਣਾ ਹੈ ਤਾਂ ਹਰ ਕਿਸੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਹੋਵੇਗੀ।
ਮਾਨਯੋਗ ਨਵੇਂ ਆਏ ਨੇ ਸੀਪੀ ਸਾਹਿਬ ਤੇ ਏਡੀਸੀਪੀ ਸਰਦਾਰ ਹਰਪਾਲ ਸਿੰਘ, ਉਹਨਾਂ ਦੇ ਬਿਲਕੁਲ ਸਖਤ ਹੁਕਮ ਨੇ ਕਿ ਜਿਹੜੇ ਆਟੋ ਵਾਲੇ ਆ, ਇਹਨਾਂ ਦੀ ਨਵੀਂ ਲਾਈਨ ਬਣਾਈ ਗਈ ਆ, ਇਹ ਬਿਲਕੁਲ ਉਹ ਲਾਈਨ ਦੇ ਵਿੱਚ ਚੱਲਣਗੇ। ਅਸੀਂ ਪੂਰੀ ਆਪਣੀ ਤਨਦੇਹੀ ਦੇ ਨਾਲ ਜਿਹੜੀ ਡਿਊਟੀ ਕਰ ਰਹੇ ਆ। ਗਰਮੀ ਨੂੰ ਹੁੰਦਿਆਂ ਵੀ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈ ਕਿੰਨੀ ਗਰਮੀ ਆ ਹੁਣ, ਇੰਨੀ ਗਰਮੀ ਦੇ ਬਾਵਜੂਦ ਵੀ ਜਿਹੜੇ ਅਸੀਂ ਬਿਲਕੁਲ ਪੂਰੇ ਜਿਹੜੇ ਅਫਸਰਾਂ ਦੇ ਬਿਲਕੁਲ ਸਖਤ ਹੁਕਮ ਆ ਵੀ ਇਹਨਾਂ ਨੂੰ ਜਿਹੜੇ ਇਸ ਲਾਈਨ ਦੇ ਵਿੱਚ ਹੀ ਚੱਲਣਗੇ। ਔਰ ਆਟੋ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਾ ਆ, ਇਸ ਦਾ ਸਮੱਸਿਆ ਇਹ ਤੁਹਾਨੂੰ ਵੀ ਪਤਾ, ਆਟੋ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ, ਪਰ ਫਿਰ ਵੀ ਅਸੀਂ ਜਿੰਨਾ ਵੀ ਸਾਡਾ ਆਪਣੀ ਜਿਹੜੀ ਡਿਊਟੀ ਆ ਬਿਲਕੁਲ ਤਨਦੇਹੀ ਦੇ ਨਾਲ ਪੂਰਾ ਜ਼ੋਰ ਲਾ ਕੇ ਕਰ ਰਹੇ ਹਾਂ। ਆਟੋ ਚਾਲਕਾਂ ਨੂੰ ਇਹੋ ਹੀ ਨਿਰਦੇਸ਼ ਆ ਵੀ ਕੋਈ ਇਹ ਬਿਨਾਂ ਪੁੱਛਿਆਂ ਗਿੱਛਾਂ ਜਿੱਥੇ ਜੀਅ ਕਰਦਾ ਬ੍ਰੇਕ ਲਾ ਦਿੰਦੇ ਆ। ਇਹਨਾਂ ਨੂੰ ਇਹੋ ਵੀ ਆਪਣੀ ਸਾਈਡ ਤੇ ਹੋ ਕੇ ਚੱਲਣ, ਸਵਾਰੀ ਨੂੰ ਜਿਹੜਾ ਸਾਈਡ ਤੇ ਹੋ ਕੇ ਜਿਹੜਾ ਆ ਲੈਣ, ਤੇ ਬਾਕੀ ਇਹ ਸ਼ਹਿਰ ਵਾਸੀ ਇਹ ਆਪਣੇ ਜਿਹੜੇ ਆ ਵੀ ਸਹੀ ਢੰਗ ਦੇ ਨਾਲ ਤੁਰੇ ਜਾਣ ਜੀ, ਆਪਣੀ ਸੀਟ ਬੈਲਟ ਲਾਉਣ, ਹੈਲਮਟ ਪਾਉਣ ਔਰ ਆਪਣੇ ਬਿਲਕੁਲ ਸਹੀ ਤਰੀਕੇ ਦੇ ਨਾਲ ਚੱਲਣ ਜੀ। ਜਿੰਨਾ ਹੋ ਸਕੇ ਦੋ ਪਹੀਏ ਵਾਹਨ ਦਾ ਇਸਤੇਮਾਲ ਕੀਤਾ ਜਾਵੇ ਜੀ। ਹਾਂਜੀ ਹਾਂਜੀ, ਪਾਰਕਿੰਗ ਦੀ ਸਮੱਸਿਆ ਆਉਂਦੀ ਹੈ ਜੀ, ਖਾਸ ਕਰਕੇ ਸ਼ਨੀਵਾਰ ਐਤਵਾਰ ਜਿਹੜਾ ਬਾਹਰੋਂ ਬਹੁਤ ਜ਼ਿਆਦਾ ਸ਼ਰਧਾਲੂ ਆਉਂਦਾ, ਇਸ ਕਰਕੇ ਉਸ ਦਿਨ ਬਹੁਤ ਜ਼ਿਆਦਾ ਪਾਰਕਿੰਗ ਦੀ ਸਮੱਸਿਆ ਹੁੰਦੀ ਹੈ।
ਅੰਮ੍ਰਿਤਸਰ ਦੇ ਵਿੱਚ ਵੱਧ ਰਹੀ ਆਟੋਆਂ ਦੀ ਗਿਣਤੀ ਚਿੰਤਾ ਦਾ ਵਿਸ਼ਾ ਹੈ। ਆਟੋ ਚਾਲਕਾਂ ਦਾ ਜਿੱਥੇ ਦਿਲ ਕਰਦਾ ਹੈ ਉੱਥੇ ਹੀ ਬ੍ਰੇਕ ਮਾਰ ਦਿੰਦੇ ਨੇ, ਜਿਸ ਕਾਰਨ ਹਾਦਸੇ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਟ੍ਰੈਫਿਕ ਪੁਲਿਸ ਵੱਲੋਂ ਇੱਕ ਨਿਵੇਕਲਾ ਉਪਰਾਲਾ ਕਰਦੇ ਹੋਏ ਬੱਸ ਸਟੈਂਡ ਦੇ ਸਾਹਮਣੇ ਬੀ ਆਰ ਟੀ ਐਸ ਦੀ ਇੱਕ ਲੇਨ ਖੋਲ੍ਹ ਦਿੱਤੀ ਗਈ ਹੈ, ਜਿਸ ਵਿੱਚੋਂ ਆਟੋਆਂ ਨੂੰ ਲੰਘਾਇਆ ਜਾ ਰਿਹਾ ਹੈ, ਜਿਸ ਨਾਲ ਥੋੜ੍ਹੀ ਬਹੁਤ ਰਾਹਤ ਦੇਖਣ ਨੂੰ ਮਿਲੀ। ਸੋ ਸ਼ਹਿਰ ਵਾਸੀਆਂ ਨੂੰ ਤੇ ਆਟੋ ਚਾਲਕਾਂ ਨੂੰ ਚਾਹੀਦਾ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਜਿਸ ਨਾਲ ਉਹਨਾਂ ਨੂੰ ਵੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਤੇ ਰਾਹਗੀਰਾਂ ਨੂੰ ਵੀ ਨਹੀਂ। ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਨੂੰ ਟ੍ਰੈਫਿਕ ਜਾਮ ਵਰਗੀਆਂ ਸਮੱਸਿਆਵਾਂ ਨਾਲ ਜੂਝਣਾ ਪੈਂਦਾ ਹੈ। ਸੋ ਲੋੜ ਹੈ ਇਸ ਵੱਲ ਧਿਆਨ ਦੇਣ ਦੀ। ਕੈਮਰਾ ਪਰਸਨ ਗੁਰਵੀਰ ਸਿੰਘ ਦੇ ਨਾਲ Vijay Kumar, Fastway news, Amritsar.
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਐਸੋਸੀਏਸ਼ਨ ਦੇ ਵੱਲੋਂ ਜ਼ਿਲ੍ਹਾ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦਾ ਆਯੋਜਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਲ ਮੰਡੀ ਟਾਊਨ ਹਾਲ ਵਿਖੇ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਡਾਕਟਰ ਜੇਪੀ ਸ਼ੂਰ, ਪ੍ਰਿੰਸੀਪਲ ਅਤੇ ਪ੍ਰਮੁੱਖ ਸਮਾਜ ਸੇਵੀ ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ ਸਨ ਅਤੇ ਉਹਨਾਂ ਨੇ ਇਸ ਦਾ ਉਦਘਾਟਨ ਕੀਤਾ। ਇਸ ਮੌਕੇ ਚੀਫ ਟ੍ਰੇਨਰ ਅਤੇ ਟੈਕਨੀਕਲ ਡਾਇਰੈਕਟਰ ਕੁਲਦੀਪ ਸਿੰਘ, ਹਰਮੀਤ ਸਿੰਘ ਸੀਨੀਅਰ, ਦਿਨੇਸ਼ ਕੌਸ਼ਲ ਅਤੇ ਮੀਤ ਪ੍ਰਧਾਨ ਅਨੁਰਾਧਾ ਸ਼ਰਮਾ ਵੀ ਹਾਜ਼ਰ ਸਨ।
First of all, I congratulate this association who has taken initiative for the participation of the students in this district tournament. Really, they deserve my appreciation.
आज बड़ी खुशी की बात है कि हमारे बीच हमारे आदरणीय बड़े भाई जेपी शूर यहाँ आए हैं बच्चों को अपना आशीर्वाद देने के लिए। आज डिस्ट्रिक्ट जो चैंपियनशिप यहाँ करवाई जा रही है, उसके लिए मैं कुलदीप जी, दिनेश जी, मेरे सभी छोटे भाई और कोच साहबान यहाँ मौजूद हैं, उनका मैं दिली thanks, धन्यवाद करता हूँ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਪੰਜਾਬ ਸਟੇਟ ਪੈਨਸ਼ਨਰਸ ਅਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਨੇ ਕੀਤੀ ਮਹੀਨਾਵਾਰ ਮੀਟਿੰਗ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle. Let me make you move.
Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੰਜਾਬ ਸਟੇਟ ਪੈਨਸ਼ਨਰਸ ਅਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਸਥਾਨਕ ਕੰਪਨੀ ਬਾਗ ਵਿਖੇ ਮਿਤੀ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਪ੍ਰਧਾਨ ਮਦਨ ਗੋਪਾਲ ਦੀ ਅਗਵਾਈ ਵਿੱਚ ਹੋਈ। ਮੀਟਿੰਗ ਵਿੱਚ ਪ੍ਰਿੰਸੀਪਲ ਬਲਦੇਵ ਸਿੰਘ ਸੰਧੂ, ਕਰਤਾਰ ਸਿੰਘ ਐਮ ਬ੍ਰਹਮਦੇਵ, ਨਿਰਮਲ ਸਿੰਘ ਆਨੰਦ, ਬਲਕਾਰ ਨਈਅਰ, ਲਖਬੀਰ ਸਿੰਘ ਟੋਟ, ਮਨਜੀਤ ਸਿੰਘ ਸੈਣੀ ਤੋਂ ਇਲਾਵਾ ਹੋਰ ਸਾਥੀਆਂ ਨੇ ਵੀ ਭਾਗ ਲਿਆ।
ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡਾ ਦੋ ਉਨਾਹਠ ਦਾ ਫੈਕਟਰ ਜਿਹੜਾ ਬੜੀ ਦੇਰ ਦਾ ਚੱਲਦਾ ਵਾ, ਸਾਨੂੰ ਨਹੀਂ ਮਿਲ ਰਿਹਾ। ਸਾਡੇ ਡੀਏ ਦੀਆਂ ਕਿਸ਼ਤਾਂ ਬਾਰਾਂ ਪਰਸੈਂਟ ਡਿਊ ਹੋ ਗਈਆਂ, ਉਹ ਨਹੀਂ ਮਿਲ ਰਹੀਆਂ। ਮੈਡੀਕਲ ਭੱਤਾ ਸਾਡਾ ਸਿਰਫ ਇੱਕ ਹਜ਼ਾਰ ਰੁਪਏ ਮਿਲਦਾ, ਜਿਹੜਾ ਕਿ ਸਾਨੂੰ ਪੱਚੀ ਸੌ ਰੁਪਏ ਮਿਲਣਾ ਚਾਹੀਦਾ, ਉਹ ਨਹੀਂ ਸਾਨੂੰ ਮਿਲ ਰਿਹਾ। ਸਰਕਾਰ ਨੇ ਸਾਰਾ ਅੰਮ੍ਰਿਤਸਰ ਨੂੰ ਕੂੜਾ ਘਰ ਬਣਾ ਦਿੱਤਾ, ਸਭ ਜਗ੍ਹਾ ਕੂੜੇ ਢੇਰ ਲੱਗੇ ਆ, ਕੋਈ ਸਫਾਈ ਦਾ ਸਾਧਨ ਨਹੀਂ ਗਾ।
ਅੱਜ ਸਾਡੀ ਮਾਸਿਕ ਮੀਟਿੰਗ ਜਿਹੜੀ ਇੱਥੇ ਹੋ ਰਹੀ ਹੈ ਕੰਪਨੀ ਬਾਗ, ਉਹਦੇ ਵਿੱਚ ਅਸੀਂ ਜਿਹੜੀਆਂ ਸਰਕਾਰ ਦੀਆਂ ਊਣਤਾਈਆਂ ਹੁੰਦੀਆਂ ਉੱਥੇ ਡਿਸਕਸ ਕਰਦੇ ਹਾਂ ਅਤੇ ਆਪਣੀਆਂ ਮੰਗਾਂ ਦਾ ਵਿਸਤਾਰ ਪੂਰਵਕ ਚਰਚਾ ਕਰਦੇ ਹਾਂ। ਪਿਛਲੇ ਸਮੇਂ ਕਾਫੀ ਸਮੇਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ, ਸਰਕਾਰ ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ।
ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਅਤੇ ਸਮਾਜ ਸੇਵੀ ਸੁਰਭੀ ਵਰਮਾ ਅਤੇ ਪਵਨ ਵਰਮਾ ਦੀ ਅਗਵਾਈ ਹੇਠ ਇੱਕ ਜੱਥਾ ਸ਼੍ਰੀ ਅਮਰਨਾਥ ਯਾਤਰਾ ਲਈ ਰਵਾਨਾ ਹੋਇਆ। ਉੱਥੇ ਹੀ ਬਸੰਤ ਐਵਨਿਊ ਵਿੱਚ ਪਵਨ ਵਰਮਾ ਦੇ ਘਰ ਜੱਥਾ ਪਹੁੰਚਿਆ ਅਤੇ ਉਹਨਾਂ ਵੱਲੋਂ ਨਾਰੀਅਲ ਤੋੜ ਕੇ ਬੱਸਾਂ ਨੂੰ ਰਵਾਨਾ ਕੀਤਾ ਗਿਆ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਹੀ ਭਗਵਾਨ ਸ਼ਿਵ ਮਾਂ ਪਾਰਵਤੀ ਦਾ ਹੁਕਮ ਹੋ ਰਿਹਾ ਹੈ, ਜਥੇ ਤੋਰੇ ਜਾ ਰਹੇ ਹੈ, ਜਾ ਕੇ ਸ਼੍ਰੀ ਅਮਰਨਾਥ ਗੁਫਾ ਵਿੱਚ, ਕੇਵ ਆਫ ਸ਼੍ਰੀ ਅਮਰਨਾਥ ਦਰਸ਼ਨ ਕਰਨ ਭੋਲੇ ਬਾਬਾ ਦੇ ਔਰ ਆਪਣਾ ਆਸ਼ੀਰਵਾਦ ਪ੍ਰਾਪਤ ਕਰਨ।
ਗੁਰਦੁਆਰਾ ਟਾਹਲਾ ਸਾਹਿਬ ਵਿਖੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਸਹਿਯੋਗ ਨਾਲ ਨਵੇਂ ਬਣੇ ਕੜਾਹ ਪ੍ਰਸਾਦ ਦੇ ਕਾਊਂਟਰ ਦਾ ਉਦਘਾਟਨ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ, ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ, ਟਾਹਲਾ ਸਾਹਿਬ ਗੁਰਦੁਆਰਾ ਦੇ ਮੁੱਖ ਪ੍ਰਬੰਧਕ ਬਾਬਾ ਦਰਸ਼ਨ ਸਿੰਘ, ਪ੍ਰਧਾਨ ਕਸ਼ਮੀਰ ਸਿੰਘ, ਰਣਜੀਤ ਸਿੰਘ ਗੋਲਡੀ ਅਤੇ ਹੋਰ ਮੈਂਬਰਸ ਹਾਜ਼ਰ ਸਨ।
ਔਰ ਸੰਗਤ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਬੜੀਆਂ ਵੱਡੀਆਂ ਸੇਵਾਵਾਂ ਮਹਾਂਪੁਰਖਾਂ ਵੱਲੋਂ ਕਰਵਾਈਆਂ ਜਾ ਰਹੀਆਂ ਨੇ, ਉੱਥੇ ਹੀ ਮਹਾਂਪੁਰਖ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਉਹਨਾਂ ਵੱਲੋਂ, ਬਾਬਾ ਦਰਸ਼ਨ ਸਿੰਘ ਜੀ ਹੋਰਾਂ ਵੱਲੋਂ ਅੱਜ।
ਗੁਰਦੁਆਰਾ ਸਾਹਿਬ ਜੀ ਵਿਖੇ ਕੜਾਹ ਪ੍ਰਸ਼ਾਦ ਦਾ ਨਵਾਂ ਕਾਊਂਟਰ ਤਿਆਰ ਕੀਤਾ ਗਿਆ ਹੈ।
ਇੱਥੇ ਆਮਦ ਬਹੁਤ ਵੱਧ ਗਈ ਸੰਗਤ ਦੀ। ਬਾਬਾ ਦੀਪ ਸਿੰਘ ਜੀ ਦੀਆਂ ਬਰਕਤਾਂ ਜਿਹੜੀਆਂ, ਕਮਾਈਆਂ ਜਿਹੜੀਆਂ, ਉਹ ਖੁੱਲੀਆਂ ਸੰਗਤ 'ਚ ਵੰਡ ਰਹੇ ਨੇ। ਉਹ ਸੰਗਤ ਦੀ ਆਮਦ ਨੂੰ ਵੇਖਦੇ ਹੋਏ ਜੋ ਬਾਬਾ ਦਰਸ਼ਨ ਸਿੰਘ ਸਾਰੀ ਟੀਮ ਨੇ ਬੀਬੀ ਕੌਲਾਂ ਭਲਾਈ ਕੇਂਦਰ ਦਾਸਾਂ ਨੂੰ ਇਹ ਸੇਵਾ ਪਹਿਲੇ ਛਬੀਲ ਦੀ ਵੀ ਝੋਲੀ 'ਚ ਪਾਈ ਤੇ ਹੁਣ ਜਿਹੜਾ ਪ੍ਰਸ਼ਾਦ ਦਾ ਇਹ ਸਾਰਾ ਕੈਬਨ ਕਾਊਂਟਰ ਬਣਿਆ, ਇਹ ਸ਼ਾਇਦ ਪਹਿਲਾ ਹੀ ਹੋਏਗਾ। ਸਾਰਾ ਏਸੀ ਕਾਊਂਟਰ ਹੈ ਜੀ, ਜਿਨ੍ਹਾਂ ਨੇ ਅੰਦਰ ਪ੍ਰਸ਼ਾਦ ਵਰਤਾਉਣਾ ਹੈ। ਪੱਖੇ ਵੀ ਲੱਗੇ ਅੰਦਰ, ਏਸੀ ਵੀ ਲੱਗੇ ਹੈ।
ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੁਰਗਿਆਣਾ ਤੀਰਥ ਵਿਖੇ ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਵੱਲੋਂ ਸ਼੍ਰੀ ਹਨੂਮਾਨ ਚਾਲੀਸਾ ਦਾ ਪਾਠ ਅਤੇ ਕੀਰਤਨ ਕੀਤਾ ਗਿਆ। ਇਸ ਮੌਕੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ, ਸੂਰਜ ਬੱਬਰ, ਅਨਿਲ ਚੌਨਾਥ, ਵਿੱਕੀ ਸੋਨੀ ਹਾਜ਼ਰ ਸਨ ਅਤੇ ਸ਼੍ਰੀ ਹਨੂਮਾਨ ਚਾਲੀਸਾ ਦੇ ਪਾਠ ਤੇ ਭੋਗ ਪਾਏ ਗਏ। ਟੰਡਨ ਨਗਰ ਗਲੀ ਨੰਬਰ ਸੱਤ ਵਿਖੇ ਰਿਟਾਇਰਡ ਐਸਐਚਓ ਸੰਜੀਵ ਸ਼ਰਮਾ ਨੇ ਨਵੀਆਂ ਸਟਰੀਟ ਲਾਈਟਾਂ ਲਗਵਾਈਆਂ। ਇਲਾਕਾ ਵਾਸੀਆਂ ਨੇ ਸੰਜੀਵ ਸ਼ਰਮਾ ਦਾ ਧੰਨਵਾਦ ਕੀਤਾ। ਉਹਨਾਂ ਆਖਿਆ ਕਿ ਇਲਾਕੇ ਦੀ ਸਮੱਸਿਆ ਸੰਬੰਧੀ ਕੋਈ ਵੀ ਉਹਨਾਂ ਨੂੰ ਮਿਲ ਸਕਦਾ ਹੈ।
ਭਾਈ, ਸਾਡੀ ਇੱਥੇ ਸਟਰੀਟ ਲਾਈਟ ਖਰਾਬ ਸੀਗੀ ਅਤੇ ਕਾਫੀ ਦਿਨਾਂ ਤੋਂ ਖਰਾਬ ਸੀ।
ਹਾਂਜੀ।
ਫਿਰ ਆਪਾਂ ਕਾਫੀ ਜਣਿਆਂ ਨੂੰ ਕਿਹਾ ਅਤੇ ਹਾਲੇ ਤੱਕ ਹੱਲ ਨਹੀਂ ਹੋਇਆ ਸੀ, ਅਤੇ ਸੰਜੀਵ ਸ਼ਰਮਾ ਜੀ ਨੂੰ ਅੱਜ ਅਸੀਂ ਫੋਨ ਕੀਤਾ ਸੀਗਾ ਅਤੇ ਉਹਨਾਂ ਨੂੰ ਕਿਹਾ ਕਿ ਇਹ ਸਟਰੀਟ ਲਾਈਟ ਚੇਂਜ ਕਰਵਾਉਣੀ ਹੈ, ਅਤੇ ਹੁਣ ਸਾਡੀ ਸਟਰੀਟ ਲਾਈਟ ਜਿਹੜੀ ਹੈ ਚੇਂਜ ਹੋ ਗਈ ਹੈ ਗਲੀ ਨੰਬਰ ਸੱਤ ਦੀ।
ਕਿ ਏਡੇ ਏਡੇ ਲੰਗਰ ਲਗਾਉਂਦੇ ਨੇ, ਏਡੇ ਭਲੇ ਕਰਦੇ ਨੇ। ਜੇ ਮੈਂ ਹਨੇਰੇ 'ਚ ਚਾਨਣ ਕਰਤਾ ਤੇ ਕਿਸੇ ਨੂੰ ਕੀ ਪ੍ਰੋਬਲਮ ਹੈ ਜੀ, ਮੈਨੂੰ ਦੱਸੋ ਪਹਿਲਾਂ। ਇਹਦੇ ਭਲੇ ਦਾ ਕੰਮ ਹੈ, ਮੈਨੂੰ ਨਹੀਂ ਸਾਰਿਆਂ ਨੂੰ ਕਰਨਾ ਚਾਹੀਦਾ।
ਠੀਕ ਹੈ।
ਵੱਧ ਤੋਂ ਵੱਧ ਕੰਮ ਕਰਾਂਗੇ ਅਸੀਂ ਤੇ ਸਾਡੇ ਦੇਸ਼ ਦਾ, ਸਾਡੇ ਇਲਾਕੇ ਦਾ, ਸਾਡੇ ਪੰਜਾਬ ਦਾ ਭਲਾ ਵਾ।
ਸਤਨਾਮ ਨਗਰ ਵਾਰਡ ਨੰਬਰ ਸੱਤਰ ਵਿਖੇ ਛਬੀਲ ਲਗਾਈ ਗਈ। ਇਸ ਮੌਕੇ ਵਿਕਾਸ ਸੋਨੀ, ਰਣਜੀਤ ਸਿੰਘ, ਕਮਲ ਕੁਮਾਰ, ਅਮਨ ਵੇਰਕਾ, ਰਮਨ ਵਿਰਕ ਹਾਜ਼ਰ ਸਨ।
ਚੜੀ ਹੋਈ ਹੁਸਨ, ਜਵਾਨੀ, ਦੌਲਤ, ਸ਼ੋਹਰਤ ਸਭ ਕੁਝ ਮੇਰੇ ਪੱਲੇ ਸੀ। ਲਈ ਆਉਣਾ ਚਾਹੁੰਦੇ ਨੇ ਨਾਲ ਰਿਆ ਤਾਂ ਪਤਾ ਲੱਗਾ ਪੰਜਾਬ ਮੱਕਾ ਬਸਰਾ
ਆਪ ਜੀ ਨੂੰ ਬੜੇ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਹੈ ਕਿ ਸਤਿਕਾਰਯੋਗ ਸਰਦਾਰਨੀ ਬਲਵਿੰਦਰ ਕੌਰ, ਪਤਨੀ ਸਵਰਗਵਾਸੀ ਸਰਦਾਰ ਅਜੀਤ ਸਿੰਘ, ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਮਿਤੀ ਛੇ ਜੁਲਾਈ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਸਵਰਗ ਸਿਧਾਰ ਗਏ ਹਨ। ਉਹਨਾਂ ਦੇ ਆਤਮਿਕ ਸ਼ਾਂਤੀ ਲਈ ਅੰਤਿਮ ਅਰਦਾਸ ਮਿਤੀ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਦਿਨ ਐਤਵਾਰ ਗੁਰਦੁਆਰਾ ਛੇਵੀਂ ਪਾਤਸ਼ਾਹੀ ਰਣਜੀਤ ਐਵਨਿਊ ਏ ਬਲਾਕ ਵਿਖੇ ਦੁਪਹਿਰ ਇੱਕ ਵਜੇ ਕੀਤੀ ਗਈ। ਅਰਦਾਸ ਮੌਕੇ ਮਨਜਿੰਦਰ ਸਿੰਘ ਪਾਲੀ ਸਪੁੱਤਰ, ਸਤਵਿੰਦਰ ਸਿੰਘ ਸਪੁੱਤਰ ਨਾਲ ਐਸਐਸਪੀ ਜਸਕਰਨ ਸਿੰਘ, ਰਾਜੇਸ਼ ਹਨੀ, ਰਕੇਸ਼ ਮਹਾਜਨ, ਚੰਦਰਸ਼ੇਖਰ, DSP Sarabjit Singh, DSP Kamaljit Singh, DO Paramjit Singh, Santokh Singh Gumtala, Bal Krishan Sharma, Rishi Abrol ਨੇ ਦੁੱਖ ਸਾਂਝਾ ਕੀਤਾ। ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿੱਚ ਗਿਆਰਾਂ ਅਗਸਤ ਨੂੰ ਗੋਸਵਾਮੀ ਤੁਲਸੀਦਾਸ ਜਯੰਤੀ ਆ ਰਹੀ ਹੈ, ਜਿਸ ਦੀ ਯਾਦ ਵਿੱਚ ਤੇਰਾਂ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਧਰਮਪਾਲ ਜੀ ਵੱਲੋਂ ਪਾਠ ਦੀ ਸ਼ੁਰੂਆਤ ਕੀਤੀ ਗਈ ਹੈ।
ਇਸ ਮੌਕੇ ਸਤੀਸ਼ ਗੋਪਾਲ ਜੀ, ਪਵਨ ਵਧਵਾ, ਡਾਕਟਰ ਰਵੀ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਪੁੱਜੇ ਮਾਤਾ ਲਾਲ ਦੇਵੀ ਚੈਰੀਟੇਬਲ ਹਸਪੀਟਲ, ਮਾਡਲ ਟਾਊਨ, ਰਾਣੀ ਕਾ ਬਾਗ ਵਿਖੇ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਇੱਕ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸਬੰਧ ਵਿੱਚ ਮਾਹਿਰ ਡਾਕਟਰਸ ਵੱਲੋਂ ਚੈੱਕਅਪ ਕੀਤੇ ਜਾਣਗੇ। ਇਹ ਕੈਂਪ ਗਿਆਰਾਂ ਤੋਂ ਇੱਕ ਵਜੇ ਤੱਕ ਲਗਾਇਆ ਜਾਵੇਗਾ। ਇਹ ਕੈਂਪ ਪ੍ਰਧਾਨ ਵਿਕਰਮ ਸ਼ਰਮਾ ਅਤੇ ਜਨਰਲ ਸੈਕਟਰੀ ਅਸ਼ੋਕ ਸੋਨੀ ਦੀ ਅਗਵਾਈ ਹੇਠ ਲਗਾਇਆ ਜਾ ਰਿਹਾ ਹੈ। ਥਾਣਾ ਮਕਬੂਲਪੁਰਾ ਪੁਲਿਸ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ, ਜਿਸ ਦੀ ਉਮਰ ਤਕਰੀਬਨ ਤੀਹ ਤੋਂ ਪੈਂਤੀ ਸਾਲ ਦੱਸੀ ਜਾ ਰਹੀ ਹੈ ਅਤੇ ਰੰਗ ਕਣਕ ਭਿੰਨਾ, ਸਿਰ ਤੋਂ ਮੋਨਾ ਹੈ। ਜਿਸ ਕਿਸੇ ਨੂੰ ਇਸ ਦੀ ਕੋਈ ਪਛਾਣ ਹੋਵੇ ਤਾਂ ਥਾਣਾ ਮਕਬੂਲਪੁਰਾ ਪੁਲਿਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਖਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਵਾਰਡ ਨੰਬਰ ਇਕਹੱਤਰ ਦੇ ਲੋਕ ਗੰਦੇ ਪਾਣੀ ਦੇ ਨਾਲੇ ਤੋਂ ਪਰੇਸ਼ਾਨ, ਨਗਰ ਨਿਗਮ ਨਹੀਂ ਦੇ ਰਿਹਾ ਧਿਆਨ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਕਰਵਾਇਆ ਗਿਆ ਹਫ਼ਤਾਵਾਰੀ ਗੁਰਮਤਿ ਸਮਾਗਮ। ਗੋਪਾਲ ਮੰਦਿਰ ਵਿਖੇ ਲਗਾਇਆ ਗਿਆ ਮੁਫਤ ਮੈਡੀਕਲ ਕੈਂਪ, ਲੋਕਾਂ ਨੇ ਲਿਆ ਭਰਪੂਰ ਫਾਇਦਾ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।